ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਾਰਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਇਹਦੇ ਨਾਲ ਦਾ ਪਿੰਡ ਸਰਾਏ ਨਾਗਾ, ਇਹ ਤੋਂ ਅੱਗੇ ਉਹ ਮੁਕਤਸਰ ਜ਼ਿਲ੍ਹੇ 'ਚ ਹੈ। ਮਤਲਬ ਇਹ ਮੇਨ ਸੜਕ ਤੇ ਜੇ ਗੱਲ ਕਰੀਏ ਤਾਂ ਹੱਦ ਦੇ ਉੱਤੇ ਇਹ ਪਿੰਡ ਹੈ ਫਰੀਦਕੋਟ ਜ਼ਿਲ੍ਹੇ ਦੀ। ਦੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਕੋਲੋਂ ਬਹੁਤ ਵੀਡੀਓ ਬਣਾਈਆਂ ਕਿਉਂਕਿ ਇਹ ਵੀਰ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਵੀ ਪਸ਼ੂ ਜਿਹੜੇ ਉਹ ਰੂਟੀਨ 'ਚ ਵਿਕਰੀ ਵਾਲੇ ਆਉਂਦੇ ਆ, ਪਰ ਕਿਉਂਕਿ ਲੋਕਲ ਖਰੀਦ ਹੁੰਦੀ ਹੈ, ਘਰਾਂ 'ਚੋਂ ਪਸ਼ੂ ਵੀਰ ਖਰੀਦ ਕੇ ਲਿਆਉਂਦਾ, ਤਾਂ ਅੱਗੇ ਬਹੁਤ ਸਾਰੇ ਵੀਰ ਜਿਹੜੇ ਵੇਚਣ ਵਾਲੇ ਪਸ਼ੂ ਇੱਥੋਂ ਲੈ ਜਾਂਦੇ ਆ। ਅੱਜ ਦੀ ਵੀਡੀਓ 'ਚ ਇੱਕ ਤੁਹਾਨੂੰ ਜਰਸੀ 'ਚ ਪੈਂਦੀ ਵਹਿੜ ਦਿਖਾਉਂਗਾ, ਹਾਲਾਂਕਿ ਹੈ ਥੋੜਾ ਕ੍ਰਾਸ ਅੰਗ, ਬਹੁਤ ਸੋਹਣਾ ਰੰਗ, ਲਾਲ ਰੰਗ ਦੇ ਵਿੱਚ ਇਹ ਜਰਸੀ, ਕ੍ਰਾਸ ਜਰਸੀ। ਸੋ ਇਹ ਵਿਕਰੀ ਵਾਸਤੇ ਦੱਸੋ, ਇਹਦੀ ਆਪਾਂ ਡਿਟੇਲ ਪੁੱਛਦੇ ਹਾਂ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹਨੂੰ ਪਸੰਦ ਆ ਜੂ ਉਹ ਵੀਰ ਤਸੱਲੀ ਕਰ ਸਕਦਾ ਹੈ, ਹੱਕ ਹੈ ਤੁਹਾਡਾ, ਤੁਸੀਂ ਤਸੱਲੀ ਕਰਕੇ ਖਰੀਦਿਓ। ਆਓ ਜਾਣਕਾਰੀ ਲਈਏ ਇਹਦੇ ਬਾਰੇ, ਫਿਰ ਇਹਨੂੰ ਆਪਾਂ ਤੋਰਦੇ ਹਾਂ। ਮਿਲਦੇ ਹਾਂ ਬਾਈ ਨੂੰ ਪਹਿਲਾਂ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਾਲੇ ਬਾਈ, ਆਈ ਜਾਂਦੇ ਆ ਰੂਟੀਨ ਚ ਪਸ਼ੂ?
ਹਾਂਜੀ ਹਾਂਜੀ, ਮਾਲ ਡੇਲੀ ਹੁੰਦਾ।
ਠੀਕ ਹੈ। ਅੱਛਾ, ਅੱਜ ਜਿਹੜੀ ਇਹ ਵੈੜ ਦਿਖਾ ਰਹੇ ਆ, ਕਿੰਨਵਾਂ ਸੂਆ ਬਾਈ?
ਇਹ ਪਲੂਣ ਵੈੜ ਹੈ, ਮੂੰਹੋਂ ਚਾਰ ਦੰਦ ਆ ਜੀ।
ਚਾਰ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ।
ਦਿਨ ਅੰਦਾਜ਼ਾ ਕਿੰਨੇ ਲੈ ਜੂਗੀ?
ਤਕਰੀਬਨ ਅੱਠ ਤੋਂ ਦਸ ਦਿਨ ਜੀ।
ਕੀ ਡਿਮਾਂਡ ਰਹੂਗੀ ਇਹਦੀ ਬਾਈ?
ਇਹ ਬਾਈ ਲੈਣ ਦੇਣੀ ਹੈ ਪਚਾਨਵੇਂ ਹਜ਼ਾਰ ਰੁਪਏ ਜੀ।
ਖੁੱਲ ਕੇ ਬਾਈ ਨੂੰ ਤੋਰ ਕੇ। ਦੋਸਤੋ ਰੇਟ ਪਚਾਨਵੇਂ ਹਜ਼ਾਰ, ਹਫਤਾ ਲੈ ਸਕਦੀ ਹੈ ਸੂਣ ਦੇ ਵਿੱਚ। ਚਾਰ ਦੰਦ ਦਾ ਪਹਿਲਾ ਸੂਆ ਇਹਨੇ ਸੂਣਾ। ਹਵਾਨਾ ਚੰਗਾ ਤਿਆਰ ਹੈ, ਉੱਤੋਂ ਸਿੱਧੀ ਬਿਲਕੁਲ ਤੁਹਾਨੂੰ ਨਜ਼ਰ ਆਊਗੀ। ਰੰਗ ਬਹੁਤ ਸੋਹਣਾ ਦੋਸਤੋ, ਲਾਲ ਰੰਗ ਦੇ ਵਿੱਚ ਇਹ ਵੱਛੀ ਹੈ, ਗੇਰੂ ਵਰਗਾ ਰੰਗ ਜਿਹਨੂੰ ਆਪਾਂ ਕਹਿ ਦਿੰਦੇ ਆ, ਉਸ ਤਰ੍ਹਾਂ ਦਾ ਦਿਸੂਗਾ ਤੁਹਾਨੂੰ। ਕਾਲੇ ਬਾਈ ਕਢਾ ਦੇ ਗੇੜਾ ਇੱਕ ਹੋਰ। ਹਵਾਨਾ ਫਿਕਸ ਰੱਖੂਗੀ, ਪਰ ਹਜੇ ਦਹਿਣੇ ਲੈਂਦੀ ਹੈ ਸੂਣ ਚ। ਥਣ ਬਿਲਕੁਲ ਸਿੱਧੇ ਆ ਥੱਲੇ ਨੂੰ। ਬਾਕੀ ਜੋ ਸਟਰਕਚਰ ਆ ਉਹ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਪਹਿਲਾ ਸੂਆ, ਚਾਰ ਦੰਦ ਵੱਛੀ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਪਚਾਨਵੇਂ ਹਜ਼ਾਰ ਚ ਇਹ ਵੈੜ ਤੁਹਾਨੂੰ ਮਿਲੂ। ਜਿਹਨੇ ਜਰਸੀ ਤੇ ਕੰਮ ਕਰਨਾ ਹੈ, ਦੁੱਧ ਵੀ ਸੋਹਣਾ ਦਿੰਦੀ ਰਹੂਗੀ, ਬੱਚੇ ਬਹੁਤ ਸੋਹਣੇ ਪਾ ਦੂਗੀ। ਹਵਾਨਾ ਬਿਲਕੁਲ ਫਿਕਸ ਨਜ਼ਰ ਆਊਗਾ, ਸੰਭੀ ਚੰਗੀ ਹੈ। ਬਾਕੀ ਸਟਰਕਚਰ ਇਹਦਾ ਤੁਸੀਂ ਦੇਖ ਹੀ ਲਿਆ, ਰੰਗ ਇੱਥੋਂ ਕਲੀਅਰ ਨਜ਼ਰ ਆਉਂਦਾ, ਚੰਗਾ ਸੋਹਣਾ ਰੰਗ ਦੋਸਤੋ। ਪਿਛਾਂਹ ਹਵਾਨਾ ਦੇਖੋ ਕਰਮਾਂ ਵਾਲੀ ਦਾ, ਹਜੇ ਦਿਨ ਲੈਂਦੀ ਆ ਸੂਣ ਦੇ ਵਿੱਚ। ਉੱਤੇ ਢਿੱਲ ਤੁਹਾਨੂੰ ਨਜ਼ਰ ਆਊਗੀ ਹਵਾਨੇ 'ਚ, ਜਦੋਂ ਖੜਦੀ ਉਦੋਂ ਵੀ ਹਵਾਨਾ ਸੋਹਣਾ ਦਿਸਦਾ। ਕਾਲੇ ਬਈ ਹੋਰ ਕਿਹੜਾ ਕਢਾਈ ਇਹਦਾ ਮੜਾ।
ਘਟਾ ਦੇਣੇ।
ਸੋ ਫੇਰ ਇਹਦਾ ਸਟਰਕਚਰ ਦੇਖੋ, ਪਿੱਛੋਂ ਉੱਚੀ ਵੈੜ, ਦੁੱਧ ਵਾਲੇ ਪੱਖ ਤੋਂ ਇਹਨੇ ਚੰਗੀ ਰਹਿਣਾ। ਬਾਕੀ ਫੈਟ ਐਸਐਨਐਫ ਚੰਗੀ ਆਊਗੀ ਕਿਉਂਕਿ ਥੋੜਾ ਕ੍ਰਾਸ ਅੰਗ ਜਿਹੜੇ ਪਸ਼ੂ ਹੁੰਦੇ ਉਹਨਾਂ ਦੀ ਫੈਟ ਚੰਗੀ ਬਣ ਜਾਂਦੀ ਹੈ।
ਮਾੜਾ ਇਹਨੂੰ ਲੈ ਜਾਏਗਾ ਧੁੱਪ 'ਚ ਬਾਈ?
ਹਾਂ, ਲੈ ਜਾਂਦੇ।
ਠੀਕ ਹੈ, ਸੋ ਮਾੜਾ ਦੇਖਦੇ ਹਾਂ ਦੋਸਤੋ ਫੇਰ ਇਹਨੂੰ ਥੋੜਾ ਧੁੱਪ ਵਾਲੇ ਪਾਸੇ ਕਰਕੇ, ਕਿਉਂਕਿ ਇੱਧਰ ਅੰਦਰ ਪਸ਼ੂ ਬੱਧੇ ਹੁੰਦੇ ਆ ਤਾਂ ਛਾਂ ਜਿਹੜੀ ਉਹ ਹੋ ਜਾਂਦੀ ਹੈ। ਸੋ ਹੁਣ ਦੇਖੋ ਇਸ ਵੈੜ ਨੂੰ ਤੁਸੀਂ, ਖੜ ਲੈਂਦੇ ਇੱਥੇ ਬਾਈ, ਇੱਥੇ ਹੀ ਖੜ ਜਾਂਦੇ। ਸੋ ਫੇਰ ਇਹਦਾ ਹੁਣ ਤੁਹਾਨੂੰ ਰੰਗ ਵੀ ਕਲੀਅਰ ਨਜ਼ਰ ਆ ਜਾਊਗਾ ਦੋਸਤੋ ਤੇ ਇਹਦਾ ਸਟਰਕਚਰ ਵੀ ਤੁਹਾਨੂੰ ਸਮਝ ਆ ਜਾਣੀ ਹੈ। ਲਿਆ ਬਾਈ, ਮੋੜ ਲਾ ਵਾਪਸ। ਸੋ ਇਹ ਵੈੜ ਦੋਸਤੋ ਫੋਰ ਸੇਲ ਹੈ, ਜਿਹਨੂੰ ਜੱਚਦੀ ਹੈ ਤਾਂ ਸੰਪਰਕ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਤੇ ਕਾਲ ਕਰ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।